Kala De Aang Sang ਦੇ ਵਿਹੜੇ ਦੇ ਵਿੱਚ ਮੋਹਨ ਗਿੱਲ ਇੱਕ ਵਾਰ ਫਿਰ ਤੁਹਾਡਾ ਸਾਰਿਆਂ ਦਾ ਬਹੁਤ ਦਿਲੋਂ ਸਵਾਗਤ ਕਰਦਾ। ਅੱਜ ਜਿਸ ਤਰ੍ਹਾਂ ਅਸੀਂ ਜਾਣਦੇ ਹਾਂ ਕਿ ਹਮੇਸ਼ਾ ਹੀ ਆਪਾਂ ਕਲਾਮਈ ਵਿਅਕਤੀਆਂ ਦੇ ਨਾਲ ਗੱਲਾਂ ਬਾਤਾਂ ਕਰਦੇ ਹਾਂ, ਅੱਜ ਹੋਰ ਵੀ ਜ਼ਿਆਦਾ ਖੁਸ਼ੀ ਦੀ ਗੱਲ ਆ ਕਿ ਅੱਜ ਮੇਰੇ ਕੋਲ ਦੋ ਮਹਿਮਾਨ ਆਏ ਹੋਏ ਨੇ। ਇੱਕ ਤਾਂ ਸਾਡੇ ਇੱਥੋਂ ਆਪਣੇ Gurdeep Bhullar ਜੀ ਅਤੇ ਇੱਕ ਸਰਦਾਰ Amrik Singh Teja, ਜੋ ਕਿ ਪੰਜਾਬੀ ਨਾਟਕ, ਪੰਜਾਬੀ ਫਿਲਮਾਂ, ਹਿੰਦੀ ਫਿਲਮਾਂ, ਉਹ ਅੱਗੇ ਚੱਲ ਕੇ ਆਪਾਂ ਗੱਲਬਾਤ ਕਰਾਂਗੇ। ਉਹਨਾਂ ਨੇ ਸਾਰੇ ਤਰ੍ਹਾਂ ਦੇ ਨਾਟਕ ਦੇ ਵਿੱਚ, ਫਿਲਮਾਂ ਦੇ ਵਿੱਚ ਆਪਣੇ ਜਿਹੜੀ ਅਭਿਨੈ ਪੂਰਾ ਦਿਖਾਇਆ ਹੋਇਆ, ਉਹਦੇ ਜੋ ਜੌਹਰ ਦਿਖਾਏ ਹੋਏ ਨੇ। ਅਤੇ ਸਭ ਤੋਂ ਪਹਿਲਾਂ ਆਓ ਉਹਨਾਂ ਦਾ ਸਵਾਗਤ ਕਰਦੇ ਹਾਂ Gurdeep Bhullar ਜੀ ਅਤੇ Amrik Singh Teja ਜੀ, ਕਲਾ ਦੇ ਅੰਗ ਸੰਗ ਵਿੱਚ ਜੀ ਆਇਆਂ ਨੂੰ।
ਹਾਂਜੀ, ਤੁਹਾਡਾ ਵੀ।
ਤੁਹਾਡਾ ਬਹੁਤ ਬਹੁਤ ਧੰਨਵਾਦ ਜੀ। ਸਾਨੂੰ ਇਸ ਗੱਲ ਦੀ ਬਹੁਤ ਖੁਸ਼ੀ ਹੈ ਕਿ ਸਾਨੂੰ ਤੁਹਾਡੇ ਨਾਲ ਗੁਫ਼ਤਗੂ ਕਰਨ ਦਾ ਮੌਕਾ ਮਿਲ ਰਿਹਾ ਹੈ। ਅਸੀਂ ਇੰਡੀਆ ਪੰਜਾਬ ਤੋਂ ਆਉਣ ਤੋਂ ਬਾਅਦ ਅਗਰ ਮੈਂ ਕਹਾਂ ਮੇਰੀ ਟੀਵੀ ਤੇ ਕੈਨੇਡਾ ਦੇ ਵਿੱਚ ਸਰੀ 'ਚ ਪਹਿਲੀ ਮੁਲਾਕਾਤ ਹੈ ਤੇ ਮੈਂ ਇਸ ਨੂੰ ਬਹੁਤ ਹਰਸ਼ ਖੁਸ਼ੀ ਮਹਿਸੂਸ ਕਰ ਰਿਹਾ ਤੁਹਾਡੇ ਨਾਲ ਗੱਲਬਾਤ ਕਰਕੇ।
ਧੰਨ ਭਾਗ ਸਾਡੇ ਔਰ ਅਸੀਂ ਬੜਾ ਮਾਣ ਔਰ ਤੁਹਾਡਾ ਸਤਿਕਾਰ ਦੇਣ ਲਈ ਬਹੁਤ ਬਹੁਤ ਧੰਨਵਾਦ। ਅਤੇ ਅੱਜ ਤੁਹਾਡੇ ਵੱਲੋਂ ਮੈਂ ਆਉਣਾ ਹੈਗਾ।
ਜੀ
ਪਹਿਲੀ ਗੱਲ ਤਾਂ ਇਹ ਆ ਵੀ ਤੁਸੀਂ ਜਿਸ ਤਰ੍ਹਾਂ ਗੱਲ ਕਰੀਏ ਵੀ ਪੰਜਾਬ ਤੋਂ ਚੱਲ ਕੇ ਆਏ ਹੋ, ਹਿੰਦੁਸਤਾਨ ਤੋਂ, ਸਾਡੀ ਜਨਮ ਭੂਮੀ ਤੋਂ ਚੱਲ ਕੇ ਆਏ ਹੋ, ਇੱਕ ਤਰ੍ਹਾਂ ਨਾਲ ਤੁਹਾਡੀ ਉਹਦੀ ਖੁਸ਼ਬੋਈ ਵੀ ਤੁਹਾਡੇ ਵਿੱਚੋਂ ਸਾਨੂੰ ਮਿਲ ਰਹੀ ਆ, ਤੁਹਾਡੀ ਗੱਲਾਂ ਵਿੱਚੋਂ ਵੀ ਅਤੇ ਤੁਹਾਡੀ ਆਮਦ ਦੇ ਵਿੱਚੋਂ ਵੀ।
ਜੀ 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 ਬਹੁਤ
ਦੂਸਰਾ, ਤੁਸੀਂ ਨਾਟਕ ਜਿਹੜਾ ਹੈਗਾ ਇੱਕ ਤਰ੍ਹਾਂ ਨਾਲ ਜੀਵਨ ਦੇ ਵਿੱਚ ਹੰਢਾਇਆ ਹੋਇਆ ਹੈਗਾ, ਸ਼ਾਇਦ ਜਿਉਂ ਰਹੇ ਹੋ ਨਾਟਕ ਨੂੰ ਤੁਸੀਂ।
ਜੀ ਜੀ।
ਤੁਸੀਂ ਥੋੜ੍ਹਾ ਜਿਹਾ ਆਪਣੇ ਬਾਰੇ ਬਰੀਫਲੀ ਦੱਸੋ, ਆਪਦੀ ਜਾਣਕਾਰੀ ਅਤੇ ਉੱਥੋਂ ਕਿਸ ਤਰ੍ਹਾਂ ਫਿਰ ਨਾਟਕਾਂ ਵੱਲ ਆਏ।
ਹਾਂ, ਮੈਨੂੰ ਇਸ ਚੀਜ਼ ਨਾਲ ਪਹਿਲਾਂ ਤਾਂ ਮੈਂ ਤੁਹਾਡਾ ਬਹੁਤ ਧੰਨਵਾਦ ਕਰਦਾ ਤੇ ਸਰੀ 'ਚ ਮੈਨੂੰ ਇਹ ਨਾਟਕ ਕਰਨ ਦਾ ਮੌਕਾ ਮਿਲਿਆ। ਮੈਂ ਸਰੀ ਦੇ ਜਿੰਨੇ ਵੀ ਵਸਿੰਦੇ ਨੇ ਜਾਂ ਥੀਏਟਰ ਨਾਲ ਜੁੜੇ ਹੋਏ ਨੇ, ਉਹਨਾਂ ਦਾ ਬਹੁਤ ਸ਼ੁਕਰਗੁਜ਼ਾਰ ਹਾਂ ਕਿ ਸਾਨੂੰ ਮੌਕਾ ਮਿਲਦਾ, ਔਰ ਇਹ ਮੌਕਾ ਸਿਰਫ ਮੇਰੇ ਦੋਸਤ ਭੁੱਲਰ ਸਾਹਿਬ ਨੇ ਦਿੱਤਾ ਹੈ, ਜੋ ਕਿ ਇਹਨਾਂ ਦਾ ਸਟੇਜ ਦੇ ਵਿੱਚ ਬਹੁਤ ਪਹਿਲੇ ਸ਼ੋਅ ਇਹਨਾਂ ਨੇ ਕੀਤੇ ਨੇ ਤੇ ਲੋਕਾਂ ਨੂੰ ਬਹੁਤ ਪਸੰਦ ਆਏ ਨੇ। ਚਾਹੇ ਇਹਨਾਂ ਨੇ ਮਤਲਬ ਕਿ ਫਾਈਨੈਂਸ਼ੀਅਲੀ ਬਹੁਤ ਸਫਰ ਕੀਤਾ, ਪਰ ਇਹਨਾਂ ਨੇ ਹਟ ਕੇ ਕੰਮ ਕੀਤਾ ਹੈ, ਪੈਸੇ ਦੀ ਨਾ ਪਰਵਾਹ ਕਰਦੇ ਹੋਏ ਇੱਕ ਸੁਨੇਹਾ ਦੇਣ ਵਾਲੇ ਨਾਟਕਾਂ 'ਚ ਆਪਣੀ ਰੁਚੀ ਰੱਖੀ ਹੈ।
ਨਾਟਕ ਦਿੱਤੇ।
ਇਹ ਮੇਰੇ ਦੋਸਤ ਨੇ, ਮੇਰੇ 35-40 ਸਾਲ ਪੁਰਾਣੇ ਦੋਸਤ ਹੋਣ ਕਰਕੇ ਅਸੀਂ ਇੱਕ ਦੂਜੇ ਨੂੰ ਬਹੁਤ ਚੰਗੀ ਤਰ੍ਹਾਂ ਜਾਣਦੇ ਹਾਂ। ਤੇ ਮੈਂ ਤੁਹਾਡੇ ਨਾਲ ਗੱਲਬਾਤ ਸ਼ੁਰੂ ਕਰਨ ਤੋਂ ਪਹਿਲਾਂ ਮੈਂ ਇੱਕ ਹੋਰ ਬੇਨਤੀ ਕਰਦਾ ਕਿ ਸਰੀ ਦੇ ਜਿੰਨੇ ਵੀ ਲੋਕ ਨੇ, ਸਭ ਨੂੰ ਅਸੀਂ ਜੀ ਆਇਆਂ ਆਖਦੇ ਹਾਂ। ਤੇ ਮੈਨੂੰ ਬਹੁਤ ਅੱਛਾ ਲੱਗਿਆ ਸ਼ਹਿਰ ਵਿੱਚ ਦਾ ਮੌਸਮ ਬਹੁਤ। ਤੁਸੀਂ ਗੱਲ ਕੀਤੀ ਕਿ ਖੁਸ਼ਬੂ ਹੈ,
ਹਾਂਜੀ।
ਬਹੁਤ ਅੱਛਾ ਲੱਗਦਾ ਕਿ ਤੁਸੀਂ ਇੰਨੇ ਖੂਬਸੂਰਤ ਵਿਚਾਰ ਰੱਖਦੇ ਹੋ, ਜਿੱਥੋਂ ਛੱਡ ਕੇ ਵੀ ਆਏ ਹੋ, ਹਾਲੇ ਤੱਕ ਯਾਦਾਂ ਜੁੜੀਆਂ ਹੋਈਆਂ ਨੇ। ਇਹ ਵੀ ਬਹੁਤ ਅੱਛੀ ਗੱਲ ਹੈ। ਜਿੱਥੇ ਇਹ ਗੱਲ ਹੈ, ਮੈਂ ਇੱਕ ਬੇਨਤੀ ਵੀ ਸਭ ਨੂੰ ਕਰਾਂਗਾ, ਗੁਜ਼ਾਰਿਸ਼ ਕਰਾਂਗਾ ਕਿ 24 ਤਰੀਕ ਨੂੰ ਸਰੀ 'ਚ ਸਾਡਾ ਸ਼ੋਅ ਹੈ, ਪਲੀਜ਼ ਦੇਖਣ ਆਇਓ।
14 ਤਰੀਕ।
14।
14 ਨੂੰ ਦੇਖਣ ਆਇਓ, ਸੌਰੀ, ਮੈਂ ਇਸ ਮਾਫੀ ਕਰਨ ਮੰਗਦਾ, 14 ਨੂੰ ਹੋਣਾ ਤੇ ਦੇਖਣ ਆਉਣਾ ਔਰ ਤੁਸੀਂ ਮਹਿਸੂਸ ਕਰੋਗੇ ਕਿ ਹਟ ਕੇ ਕੋਈ ਨਵੀਂ ਚੀਜ਼ ਦੇਖੀ ਹੈ।
ਹਾਂਜੀ।
ਹੁਣ ਮੈਂ ਜੋ ਤੁਸੀਂ ਮੈਨੂੰ ਕੁਐਸਚਨ ਪੁੱਟ ਕੀਤਾ, ਮੈਂ ਉਸ ਤੇ ਆਉਣਾ। ਮੈਂ ਜੀ 85 ਤੋਂ ਥੀਏਟਰ ਕਰ ਰਿਹਾ। ਥੀਏਟਰ ਮੈਨੂੰ ਕਰਨ ਦਾ ਮੌਕਾ ਮਿਲਿਆ। ਸ਼ੁਰੂਆਤ ਮੰਗਲ ਢਿੱਲੋਂ, ਕਮਲ ਵਿਦਰੋਹੀ, ਉਮੇਸ਼ ਕਾਂਤ, ਮੈਡਮ ਕੁਲਵੰਤ ਭਾਟੀਆ, ਹੋਰ ਇਸ ਤਰ੍ਹਾਂ ਦੇ ਡਾਇਰੈਕਟਰ ਨੇ ਜਿਨ੍ਹਾਂ ਨਾਲ ਕੰਮ ਕਰਨ ਦਾ ਮੌਕਾ ਮਿਲਿਆ। ਮੇਰੀ ਇਹ ਚੰਗੀ ਕਿਸਮਤ ਰਹੀ ਹੈ ਕਿ ਅੱਛੇ ਡਾਇਰੈਕਟਰ ਮਿਲੇ ਨੇ ਜਿਨ੍ਹਾਂ ਨਾਲ ਮੈਂ ਕੰਮ ਕੀਤਾ। ਮੈਂ ਹੀ ਆਪਣੀ ਇਸ ਲਾਈਨ ਨੂੰ ਆਪਣੀ ਜੌਬ ਦੇ ਨਾਲ ਕੀਤਾ ਹੈ। ਮੈਂ ਸਰਕਾਰੀ ਨੌਕਰੀ ਕਰਦਾ ਸੀ, ਅਕਾਊਂਟਸ ਆਫੀਸਰ, ਰਿਟਾਇਰ ਹੋਇਆ 17 ਦੇ ਵਿੱਚ, ਪਰ ਮੈਂ ਥੀਏਟਰ ਨਹੀਂ ਛੱਡਿਆ। ਥੀਏਟਰ ਮੇਰੀ ਰਗ ਰਗ 'ਚ ਵਸਿਆ ਹੋਇਆ ਹੈ। ਅਸੀਂ ਇਹ ਨਹੀਂ ਕਹਿ ਸਕਦੇ ਕਿ ਅੱਛਾ ਕਰਦੇ ਹਾਂ ਜਾਂ ਬੁਰਾ ਕਰਦੇ ਹਾਂ, ਪਰ ਮੈਂ ਇਹ ਦਾਅਵੇ ਨਾਲ ਕਹਿ ਰਿਹਾ, ਅਸੀਂ ਕੋਸ਼ਿਸ਼ ਕਰਦੇ ਰਹਿੰਦੇ ਹਾਂ ਕਿ ਕੁਝ ਅੱਛਾ ਕੀਤਾ ਜਾਏ। ਪਿੱਛੇ ਅਸੀਂ ਕੁਝ ਨਾਟਕ ਕੀਤੇ। ਮੈਂ 85 ਤੋਂ ਲੈ ਕੇ ਹੁਣ ਸਟਿਲ ਕੰਟੀਨਿਊ ਹੈ। ਮੇਰੀ ਇਸ ਟਾਈਮ ਉਮਰ 64 ਸਾਲ ਦੀ ਹੈ। ਅਸੀਂ USA, Canada ਲਗਾਤਾਰ 8-9 ਸਾਲ ਹਰ ਸਾਲ ਸ਼ੋਅ ਕਰਨ ਆਉਂਦੇ ਸੀ ਇੱਥੇ 3-3 ਮਹੀਨਿਆਂ ਦੇ ਲਈ। ਕੈਨੇਡਾ 'ਚ ਵੀ ਬਹੁਤ ਸ਼ੋਅ ਕੀਤੇ ਨੇ ਤੇ USA 'ਚ ਵੀ ਕੀਤੇ ਨੇ। ਜਿਉਂ ਹੀ ਥੀਏਟਰ 'ਚ ਜਦ ਅਸੀਂ ਕਰਦੇ ਸੀ ਤਾਂ ਜੌਬ ਦੇ ਨਾਲ ਸਾਨੂੰ ਟਾਈਮ ਜ਼ਿਆਦਾ ਨਹੀਂ ਮਿਲਦਾ ਸੀ, ਕਮਿਟਮੈਂਟ ਨਹੀਂ ਕਰ ਸਕਦੇ। ਪਰ ਜਿਉਂ ਹੀ ਮੈਂ ਇੱਥੋਂ ਰਿਟਾਇਰ ਹੋਇਆ 17 'ਚ, ਹੁਣ ਮੈਂ film, serials, web series, short movies ਫੁੱਲ ਟਾਈਮ ਮੈਂ ਕਰ ਰਿਹਾ।
Full time ਇੱਧਰ।
ਔਰ thanks almighty Baba ji, Guru Nanak Dev ji, ਜਿਨ੍ਹਾਂ ਦਾ ਮੇਰਾ, ਗੁਰੂ ਗੋਬਿੰਦ ਸਿੰਘ ਜੀ, ਜਿਨ੍ਹਾਂ 'ਚ ਮੇਰੀ ਬਹੁਤ ਅਥਾਹ ਸ਼ਰਧਾ ਹੈ। ਮੈਂ ਪਾਰਟਿਕੂਲਰ ਕੋਈ ਨਹੀਂ, ਪਰ ਮੈਂ ਹਰ ਧਰਮ 'ਚ ਰਿਸਪੈਕਟ ਕਰਦਾ। ਮੈਨੂੰ ਅਵਸਰ ਮਿਲ ਰਹੇ ਨੇ, ਚਾਂਸ ਮਿਲ ਰਹੇ ਨੇ। ਮੈਨੂੰ ਲੱਗ ਰਿਹਾ ਕਿ ਮੈਨੂੰ ਪਹਿਲੇ ਤੋਂ ਅੱਛਾ ਕੰਮ ਕਰਨ ਦਾ ਮੌਕਾ ਮਿਲ ਰਿਹਾ।
ਬਾਕੀ ਜਿਸ ਤਰ੍ਹਾਂ ਤੁਸੀਂ ਕਿਹਾ ਰੋਜੀ ਰੋਟੀ ਲਈ ਤਾਂ ਤੁਸੀਂ ਸਰਕਾਰੀ ਨੌਕਰੀ ਕੀਤੀ ਆ, ਪਰ ਤੁਹਾਡੀ ਰੂਹ ਦੀ ਖੁਰਾਕ ਇਹ ਨਾਟਕ ਆ, ਇਹ ਅਦਾਕਾਰੀ ਆ। ਤੁਹਾਡੇ ਚਿਹਰੇ 'ਤੇ ਜਦੋਂ ਤੁਸੀਂ ਕਲਾ ਦੀ ਗੱਲ ਆਉਂਦੀ ਹੈ ਤਾਂ ਇੱਕ ਵੱਖਰਾ ਨੂਰ ਜਿਹੜਾ ਆਉਂਦਾ ਨਾ, ਉਹ ਤੋਂ ਪਤਾ ਲੱਗਦਾ ਵੀ ਇਹਦੇ ਨਾਲ ਤੁਸੀਂ ਕਿੰਨੇ ਜੁੜੇ ਹੋਏ ਆ। ਅਤੇ ਹੁਣ ਮੈਂ ਉਹਨਾਂ Gurdeep Bhullar ਜੀ ਵੱਲ। Gurdeep Bhullar ਇਹ ਸਾਡੇ ਮੇਰਾ ਖਿਆਲ ਆ ਦਰਸ਼ਕ ਜਿਹੜੇ ਦੇਖ ਰਹੇ ਹੋ, ਕੋਈ ਜਾਣ ਪਛਾਣ ਤੋਂ ਤੁਹਾਡੀ ਤੋਂ ਉਹਦਾ ਮੁਹਤਾਜ ਨਹੀਂ ਹੈਗਾ। ਤੁਸੀਂ ਹਟ ਕੇ, ਜਿਸ ਤਰ੍ਹਾਂ ਤੇਜਾ ਜੀ ਨੇ ਕਿਹਾ ਨਾ, ਤੁਸੀਂ ਹਟ ਕੇ ਕੰਮ ਕੀਤਾ। ਪਹਿਲਾਂ ਜਿਹੜੀਆਂ ਫਿਲਮਾਂ ਵੀ ਬਣਾਈਆਂ, ਕੰਮੋ ਤੇ ਤਿਲਕਣ, ਵੱਖਰੇ ਵਿਸ਼ੇ ਜਿਨ੍ਹਾਂ ਨੂੰ ਉਸ ਸਮੇਂ ਦੇ ਵਿੱਚ ਲੋਕ ਸੋਚ ਕੇ ਹੱਥ ਪਾਉਣਾ ਤਾਂ ਕੀ, ਮਤਲਬ ਉਹਦੇ ਨੇੜੇ ਤੇੜੇ ਵੀ ਨਹੀਂ ਸੀ ਜਾਣਾ। ਤੁਸੀਂ ਉਹ 'ਤੇ ਫਿਲਮਾਂ ਬਣਾਈਆਂ। ਫਿਲਮਾਂ ਬਣਾ ਕੇ ਮੇਰਾ ਖਿਆਲ ਆ ਇੱਕ ਐਸਾ ਵਿਅਕਤੀ ਜਿਹੜਾ ਕਹਿੰਦੇ ਹੁੰਦੇ ਵੀ ਘਰ ਫੂਕ ਤਮਾਸ਼ਾ ਦੇਖਣ ਵਾਲੇ, ਆਪਦੇ ਪਰਿਵਾਰ ਦਾ ਸਮਾਂ ਲੈ ਕੇ ਲੋਕਾਂ ਨੂੰ ਦੇਣ ਵਾਲਾ, ਕਲਾ ਨੂੰ ਦੇਣ ਵਾਲਾ ਵਿਅਕਤੀ ਸਾਡਾ Gurdeep Bhullar ਆ।
ਬਿਲਕੁਲ।
ਹੁਣ ਤੁਸੀਂ, ਕਿਉਂਕਿ ਨਾਟਕ ਸਾਨੂੰ ਪਤਾ ਤੁਸੀਂ ਬਹੁਤ ਸਾਰੇ ਨਾਟਕ ਕਰੇ ਨੇ ਔਰ ਤੁਹਾਡੇ ਹਰ ਨਾਟਕ ਹੀ ਸਾਡੇ ਸੱਭਿਆਚਾਰ, ਸਾਡੇ ਜੀਵਨ, ਆਮ ਜੀਵਨ ਦੇ ਬਹੁਤ ਨੇੜੇ ਦੀਆਂ ਸਮੱਸਿਆਵਾਂ ਨੂੰ ਉਜਾਗਰ ਕਰਦਾ ਹੈਗਾ। ਅਤੇ ਹੁਣ ਤੁਸੀਂ ਇੱਕ ਹੋਰ ਨਾਟਕ ਵਿਸ਼ੇਸ਼ ਤੌਰ 'ਤੇ ਲਿਖਿਆ, ਲਿਖਵਾਇਆ, ਆਪ ਵਿੱਚ ਉਹਦੇ ਪੂਰਾ ਆਪਦਾ ਯੋਗਦਾਨ ਪਾਇਆ ਹੈਗਾ। ਥੋੜ੍ਹਾ ਜਿਹਾ ਇਹ ਦੱਸੋ, ਇਹ ਨਾਟਕ ਨੂੰ ਕਰਨ ਦਾ ਅਤੇ ਇਹ ਵਿਸ਼ੇ ਨੂੰ ਚੁਣਨ ਦਾ ਇਹ ਕਿਵੇਂ ਤੁਹਾਡੇ ਮਨ ਦੇ ਵਿੱਚ ਧਿਆਨ ਆਇਆ, ਔਰ ਇਸ ਨਾਟਕ ਦੇ ਲਈ ਵਿਸ਼ੇਸ਼ ਤੌਰ 'ਤੇ ਆਪਣੇ ਪਿਆਰੇ ਦੋਸਤ ਨੂੰ ਇਹਦੇ ਵਿੱਚ ਅਦਾਕਾਰੀ ਕਰਨ ਲਈ ਬੁਲਾਉਣ ਦਾ ਤੁਹਾਡਾ ਕਿਵੇਂ ਮਨ ਦੇ ਵਿੱਚ ਫੁਰਨਾ ਆਇਆ?
ਪਹਿਲਾਂ ਤਾਂ ਮੈਂ CHANNEL PUNJABI ਦਾ ਬਹੁਤ ਦਿਲੋਂ ਧੰਨਵਾਦ ਕਰਦਾ ਹਾਂ, ਖਾਸ ਕਰਕੇ ਨਾਲ ਤੁਹਾਡਾ ਵੀ ਜਿਹੜਾ ਸਾਨੂੰ ਸੱਦਿਆ।
ਮਿਹਰਬਾਨੀ।
ਇਹ ਨਾਟਕ ਦੀ ਗੱਲ ਕਰ ਰਹੇ ਸੀ, ਇਹ ਕਾਫੀ ਦੇਰ ਦਾ ਮੇਰੇ ਮਾਈਂਡ ਦੇ ਵਿੱਚ ਸੀਗਾ, ਇੱਕ ਸਬਜੈਕਟ ਸੀਗਾ ਅਤੇ ਉਹਦੇ 'ਤੇ ਫਿਰ ਸੋਚਦੇ ਸੋਚਦੇ ਫਿਰ ਮੈਂ ਬਲਦੇਵ ਗਿੱਲ, ਜਿਹੜੇ ਤੁਸੀਂ ਜਾਣਦੇ ਆ, ਜਿਹੜੇ ਚੰਨ ਪਰਦੇਸੀ ਅਤੇ ਕਾਫੀ ਸਕ੍ਰਿਪਟ ਫਿਲਮ ਦੀਆਂ ਨੇ, ਪਿਛਲਾ ਨਾਟਕ ਪੀਟਰ ਕੈਨੇਡੀਅਨ ਵੀ ਉਹਨਾਂ ਦੇ ਡਾਇਲਾਗ ਲਿਖੇ ਹੋਏ ਸੀ, ਉਹਨਾਂ ਨਾਲ ਮੇਰੀ ਵਧੀਆ ਆਪਸ ਵਿੱਚ ਟਿਊਨਿੰਗ ਹੈਗੀ ਹੈ।
ਹੂੰ ਹੂੰ ਚੰਨ ਪਰਦੇਸੀ ਨਾਟਕ।
ਸੋ ਟਿਊਨਿੰਗ ਤਾਂ ਤਾਂ ਹੁੰਦਾ ਵੀ ਜਦੋਂ ਅਸੀਂ ਕੋਈ ਕਹਾਣੀ ਮੇਰੀ ਆਪਣੀ ਹੁੰਦੀ ਆ, ਫਿਰ ਅਸੀਂ ਉਹਨੂੰ ਸਕਰੀਨ ਪਲੇ ਦੀ ਤਰ੍ਹਾਂ ਅਸੀਂ ਤਿਆਰ ਕਰਦੇ ਹਾਂ। ਉਹਦੇ 'ਚ ਨਾਟਕ ਫਿਰ ਡਾਇਲਾਗ ਉਹਨਾਂ ਤੋਂ ਮੈਂ ਲਿਖਾਉਣਾ, ਉਹ ਤੋਂ ਬਹੁਤ ਵਧੀਆ ਡਾਇਲਾਗ ਲਿਖਦੇ ਆ। ਸੋ ਇਸ ਨਾਟਕ ਦੇ ਵੀ ਉਹਨਾਂ ਦੇ ਡਾਇਲਾਗ ਲਿਖੇ ਹੋਏ ਆ। ਅਤੇ ਮੇਰਾ ਸੀਗਾ ਵੀ ਕੋਈ ਕਹਾਣੀ ਇਸ ਤਰ੍ਹਾਂ ਦੀ ਹੋਵੇ ਜਿਹੜੀ ਸਾਡੇ ਅਸਲ ਵਿੱਚ ਜਿਹੜੇ ਸਾਡਾ ਇਸ ਪਲੇ ਨੂੰ ਲਿਖਣ ਦਾ ਜਿਹੜਾ ਸਾਡੀ ਜਨਰੇਸ਼ਨ ਦਾ ਗੈਪ ਪੈ ਰਿਹਾ ਨਾ, ਇਹ ਨਾਟਕ ਉਸ ਨੂੰ ਟੱਚ ਕਰਦਾ।
ਹੂੰ
ਸੋ ਇਸ ਕਰਕੇ ਇਹ ਫਿਰ ਨਾਟਕ ਲਿਖਿਆ ਗਿਆ ਅਤੇ ਮੈਨੂੰ ਬੜੀ ਖੁਸ਼ੀ ਹੈ ਵੀ ਅਮਰੀਕ ਤੇਜਾ ਹੋਰੀ ਇਹਦੇ ਵਿੱਚ ਮੈਂ ਰੋਲ ਕਰ ਰਿਹਾ ਔਰ ਇਹਦੇ 'ਚ ਚਾਰ ਪਾਤਰ ਹੈ,
ਹੂੰ ਹੂੰ
ਇੱਕ ਮੇਲ, ਦੋ ਫੀਮੇਲ ਅਤੇ ਚੌਥਾ ਪਾਤਰ ਹੈ ਉਹ ਹੈਗਾ ਮੋਤੀ ਹੈ।
ਹੂੰ ਹੂੰ
ਹੁਣ ਤੁਸੀਂ ਦੇਖੋ ਵੀ ਮੋਤੀ ਇੱਕ ਜਾਨਵਰ ਹੈ, ਉਹ ਕਿੱਦਾਂ ਰੋਲ ਕਰੂਗਾ।
ਹੂੰ
ਮੈਂ ਮਤਲਬ ਇੱਦਾਂ ਲੱਗੂਗਾ ਵੀ ਸ਼ੁਰੂ ਤੋਂ ਲੈ ਕੇ ਐਂਡ ਤੱਕ ਉਸ ਮੋਤੀ ਦੇ ਵਿੱਚ ਰੋਲ ਹੈ। ਅਤੇ ਉਹ ਹੁਣ ਤੁਹਾਨੂੰ ਜਦੋਂ ਦੇਖਣਗੇ ਫਿਰ ਪਤਾ ਲੱਗੂ ਵੀ ਕਿਵੇਂ ਅਸੀਂ ਯੂਜ਼ ਕਰ ਰਹੇ ਹਾਂ ਉਸ ਮੋਤੀ ਨੂੰ।
ਇਹ ਉਦੋਂ ਹੀ ਉਹ ਇਹ ਇਸ ਤਰ੍ਹਾਂ ਦੇ ਚਮਤਕਾਰ Gurdeep Bhullar ਹੀ ਕਰ ਸਕਦਾ ਸਾਡਾ। ਤੇ ਤੁਸੀਂ ਨਾ ਤੇਜਾ ਜੀ, ਪਹਿਲਾਂ ਵੀ ਤੁਸੀਂ ਦੱਸਿਆ ਵੀ ਤੁਸੀਂ ਅਮਰੀਕਾ, ਕੈਨੇਡਾ ਦੇ ਵਿੱਚ ਨਾਟਕ ਕਰ ਚੁੱਕੇ ਹੋ, ਔਰ ਮੈਨੂੰ ਖੂਬਸੂਰਤ ਗੱਲ ਇਹ ਆ ਵੀ ਤੁਸੀਂ ਜਿੰਨੇ ਵੀ ਨਾਟਕ ਕਰੇ ਨੇ ਜਾਂ ਜੋ ਵੀ ਮੈਂ ਨਾਮ ਪੜ੍ਹੇ ਨੇ ਜਿਨ੍ਹਾਂ ਜਿਨ੍ਹਾਂ ਦੇ, ਔਰ ਤੁਸੀਂ ਬਹੁਤ ਹਾਈ ਲੈਵਲ ਦੇ, ਔਰ ਉਹ ਜਿਸ ਤਰ੍ਹਾਂ ਇਹਨਾਂ ਦੀ ਸੋਚ ਆ, ਸੋਸ਼ਲ ਸਮਾਜਿਕ ਗੱਲਾਂ ਹੀ ਤੁਹਾਡੇ ਉਹ ਨਾਟਕਾਂ ਦੇ ਵਿੱਚ ਹੁੰਦੀਆਂ ਨੇ।
ਜੀ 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 ਜੀ,
ਹਾਂ, ਅਸੀਂ ਇਹ ਸਾਰੇ ਜਾਣਦੇ ਹਾਂ ਵੀ ਇੱਕ ਨਾਟਕ ਇੱਕ ਮਨੋਰੰਜਨ ਦਾ ਸਾਧਨ ਹੈ, ਪਰ ਮਨੋਰੰਜਨ ਦੇ ਨਾਲ ਨਾਲ ਉਸ ਤੋਂ ਕੁਝ ਵੱਧ ਹੋਵੇ ਤਾਂ ਹੋਰ ਗੱਲ ਚੰਗੀ ਲੱਗਦੀ ਆ।
ਰਾਈਟ,
ਅਤੇ ਪਹਿਲਾਂ ਤੁਸੀਂ ਪੰਜਾਬ ਦੀ ਗੱਲ ਕਰੀ ਆ, ਹੁਣ ਅਸੀਂ ਜਿਹੜੇ ਪੰਜਾਬ ਤੋਂ ਬਾਹਰ ਤਾਂ ਆ ਗਏ ਹਾਂ, ਪਰ ਸਾਡੇ ਸਾਰਿਆਂ ਦੇ ਅੰਦਰ ਪੰਜਾਬ ਨਾਲ ਆਇਆ ਹੋਇਆ। ਅਸੀਂ ਪੰਜਾਬ ਤੋਂ ਬਾਹਰ ਆ ਗਏ, ਪਰ ਪੰਜਾਬ ਸਾਡੇ ਵਿੱਚੋਂ ਬਾਹਰ ਜਾ ਨਹੀਂ ਸਕਦਾ ਹੈਗਾ।
ਬਹੁਤ ਵਧੀਆ
ਅਤੇ ਇਸੇ ਕਰਕੇ ਆਹੀ ਜਿਹੜੀ ਪੰਜਾਬ ਦੀ ਤੁਹਾਡੀ ਕਹਾਣੀ ਵੀ ਹੈ, ਪੰਜਾਬ ਦੇ ਧਰਾਤਲ ਦੇ ਉੱਤੇ ਵਾਪਰਦੀ ਆ, ਸਾਰਾ ਵਾਪਰਦਾ।
ਜੀ।
ਤੁਸੀਂ ਜਦੋਂ Gurdeep Bhullar ਹੁਣਾਂ ਨੇ ਇਸ ਨਾਟਕ ਦਾ ਤੁਹਾਨੂੰ ਕਨਸੈਪਟ ਦੱਸਿਆ, ਤਾਂ ਤੁਸੀਂ ਕਿਸ ਤਰ੍ਹਾਂ ਮਹਿਸੂਸ ਕੀਤਾ?
ਜੀ।
ਮਤਲਬ ਤੁਹਾਨੂੰ ਕਿਹੜੀ ਚੀਜ਼ ਸੀ ਜਿਹਨੇ ਕਿਹਾ ਵੀ ਮੈਨੂੰ ਇਹ ਕਰਨਾ ਚਾਹੀਦਾ?
ਅਸਲ 'ਚ ਇਹਨਾਂ ਇੱਥੇ ਸਰੀ 'ਚ ਅਕੈਡਮੀ ਹੈਂਡਲ ਕਰਦੇ ਨੇ ਤੇ ਗੁਰਦੀਪ ਆਰਟਸ ਦੇ ਨਾਂ 'ਤੇ ਅਸੀਂ ਉੱਥੇ ਇਕੱਠੇ ਹੋਏ ਤੇ ਇਹ ਕਹਿੰਦੇ ਇੱਕ ਸਕ੍ਰਿਪਟ ਹੈ, ਆਪਾਂ ਇੱਥੇ ਖੇਲਣਾ ਚਾਹੁੰਦੇ ਹਾਂ, ਵੀ ਤੂੰ ਇਸ ਨੂੰ ਪੜ੍ਹ ਕੇ ਦੇਖ ਵੀ ਤੇਰਾ ਮਨ ਕਿਸ ਤਰ੍ਹਾਂ ਹੈ।
ਹਾਂਜੀ ਹਾਂਜੀ, ਗੁਰਦੀਪ ਆਰਟਸ। ਹਾਂਜੀ ਹਾਂਜੀ ਹਾਂ,
ਮੈਂ ਓਕੇ ਚਲੋ। ਮੈਨੂੰ ਇਹਨਾਂ ਦੇ ਦੋਸਤਾਂ ਨਾਲ ਵੀ ਮਿਲਣ ਦਾ ਮੌਕਾ ਮਿਲਿਆ, ਅਕੈਡਮੀ ਨੂੰ ਵੀ ਬਹੁਤ ਮਾਈਨਿਊਟਲੀ ਦੇਖਣ ਦਾ ਬਹੁਤ ਸੋਹਣਾ ਐਫਰਟਸ ਹੈ। ਮੈਂ ਕਹਿੰਦਾ ਇਸ ਤਰ੍ਹਾਂ ਦੇ ਮਹਿੰਗੇ ਸ਼ਹਿਰ 'ਚ ਜਿੱਥੇ ਘੰਟਿਆਂ ਦੇ ਹਿਸਾਬ ਨਾਲ ਆਮਦਨ ਹੁੰਦੀ ਹੈ, ਅਕੈਡਮੀ ਕ੍ਰੀਏਟ ਕਰਨਾ ਮੇਰੇ ਇੱਕ ਕਲਾਕਾਰ ਲੋਕਾਂ ਦੇ ਲਈ ਮੰਦਰ ਹੈ, ਮੰਦਰ ਗੁਰਦੁਆਰਾ ਹੈ ਜਿੱਥੇ ਉਹ ਬੈਠ ਕੇ ਥੀਏਟਰ 'ਤੇ ਗੱਲ ਕਰ ਸਕਦੇ ਨੇ, ਚਾਹੇ ਉਹ ਸਿੰਗਿੰਗ ਹੋਏ, ਥੀਏਟਰ ਹੋਏ, ਕੁਛ ਕਿਸ ਮਤਲਬ ਕਿ ਆਰਟ।
ਬਿਲਕੁਲ। ਮੰਦਰ। ਬਾਕੀ ਉੱਥੇ ਪੇਂਟਿੰਗ ਦੇ ਸਾਡੇ ਜਰਨੈਲ ਸਿੰਘ ਆਰਟਿਸਟ ਜੀ।
ਹਾਂ, ਔਰ ਸਭ ਤੋਂ ਦੂਜੀ ਗੱਲ ਇਹਨਾਂ ਨੇ ਸਰਦਾਰ ਜਰਨੈਲ ਸਿੰਘ ਜੋ ਬਹੁਤ ਰਿਨਾਊਂਡ ਪੇਂਟਰ ਨੇ, ਉਹਨਾਂ ਦੀ ਖੂਬਸੂਰਤ ਪੇਂਟਿੰਗ ਉੱਥੇ ਲੱਗੀਆਂ ਨੇ, ਦੇਖ ਕੇ ਮਨ ਦਗ ਦਗ ਹੋ ਜਾਂਦਾ ਕਿ ਵੀ ਕਿਆ ਕਿੰਨੀ ਖੂਬਸੂਰਤੀ ਕ੍ਰੀਏਟ ਕੀਤੀ ਹੈ।
ਹਾਂਜੀ।
ਹੁਣ ਜਿੱਥੋਂ ਤੱਕ ਸਕ੍ਰਿਪਟ ਪੜ੍ਹੀ ਇਹਨਾਂ ਨੇ ਮੈਨੂੰ ਸਕ੍ਰਿਪਟ ਮੈਂ ਘਰ ਆ ਕੇ ਪੜ੍ਹੀ, ਪੜ੍ਹਨ ਤੋਂ ਬਾਅਦ ਮੈਂ ਹਿੱਲ ਗਿਆ ਜੀ।
ਹੂੰ
ਬਹੁਤ ਪਿਆਰੀ ਸਕ੍ਰਿਪਟ ਹੈ, ਬਹੁਤ ਖੂਬਸੂਰਤ ਲਿਖੀ ਹੋਈ ਹੈ। ਔਰ ਤੇ ਮੈਨੂੰ ਪੜ੍ਹਨ ਤੋਂ ਬਾਅਦ ਅਸੀਂ ਇਕੱਠੇ ਹੋਏ ਦੁਬਾਰਾ, ਮੈਂ ਉਹਨੂੰ ਦੋ ਤਿੰਨ ਵਾਰ ਰੀਡ ਕੀਤਾ। ਇਹ ਕਹਿੰਦੇ ਵੀ ਕਿਸ ਤਰ੍ਹਾਂ, are you interested?
ਹੂੰ
ਮੈਨੂੰ ਡਾਊਟ ਹੈ ਕਿ ਕਰੈਕਟਰ ਬਹੁਤ ਟਫ ਹੈ, ਵੀ ਮੈਂ ਇਸ ਨੂੰ ਕਰ ਪਾਊਂਗਾ ਜਾਂ ਨਹੀਂ, ਵੀ ਬਹੁਤ ਅੱਛੀ ਸਕ੍ਰਿਪਟ ਹੈ ਔਰ ਇਹ ਜਸਟੀਫਾਈ ਹੋਣਾ ਬਹੁਤ ਜ਼ਰੂਰੀ ਹੈ।
ਹੂੰ ਹੂੰ ਹੂੰ
ਇਹ ਕਹਿੰਦੇ ਮੇਰੀ ਹੈਡੇਕ ਹੈ, ਤੂੰ ਆਪਣੀ ਸਹਿਮਤੀ ਦੇ, ਕਰਨਾ ਚਾਹੁੰਦਾ ਕਿ ਨਹੀਂ ਕਰਨਾ ਚਾਹੁੰਦਾ। ਬਟ ਉਸ ਦਿਨ ਤੋਂ ਬਾਅਦ ਅਸੀਂ ਰੈਗੂਲਰਲੀ ਇਸ 'ਤੇ ਕੰਮ ਕਰ ਰਹੇ ਹਾਂ ਔਰ ਮੈਂ ਆਪਣੀ ਲਾਈਫ ਦੇ ਵਿੱਚ ਜੋ ਤੁਸੀਂ ਕਹਿ ਰਹੇ ਹੋ, ਜੋ ਪਲੇ ਕੀਤੇ ਨੇ, ਮੈਂ ਸਕ੍ਰਿਪਟ ਪੜ੍ਹਦਾ ਸੀ ਜਾਂ ਜੋ ਡਾਇਰੈਕਟਰ ਕਰਦਾ ਸੀ, ਮੇਰਾ ਪਹਿਲਾਂ ਮਾਈਂਡ ਸੈਟ ਹੁੰਦਾ ਸੀ ਇਸ ਬੰਦੇ ਦੀ ਸੋਚ ਕੀ ਹੈ, ਜਿਹੜੀ ਸਕ੍ਰਿਪਟ ਮੇਰਾ ਰੋਲ ਹੈ ਉਹ ਸਕ੍ਰਿਪਟ ਕੀ ਹੈ।
ਹੂੰ
ਉਹ ਦ ਬਲੈਸਿੰਗ ਆਫ ਗॉड, ਮੈਂ ਇਸ ਚੀਜ਼ ਤੇ ਹਮੇਸ਼ਾ ਫੋਕਸ ਕੀਤਾ ਹੈ ਕਿ ਕੋਈ ਸਬ ਸਟੈਂਡਰਡ ਪਲੇ ਨਾ ਕੀਤਾ ਜਾਏ, ਕਿਉਂਕਿ ਲਾਈਫ ਬਹੁਤ ਕੀਮਤੀ ਹੈ। ਹੁਣ ਜਦੋਂ ਸਾਨੂੰ ਇੱਥੇ ਮੌਕਾ ਮਿਲ ਰਿਹਾ ਇੱਕ ਹੋਰ ਇੱਕ ਅੱਛਾ ਪਲੇ ਕਰਨ ਦੇ ਲਈ, ਸਾਨੂੰ ਸਟੇਜ ਦਾ ਮੌਕਾ ਮਿਲਿਆ, ਮੈਂ ਮੇਰੇ ਦੋਸਤ ਨੇ, ਮੈਂ ਯਾਰ ਬਹੁਤ ਵਧੀਆ, ਆਪਾਂ ਅਗਰ ਇਹ ਪਲੇ ਨਾ ਕਰਦੇ ਸ਼ਾਇਦ ਅਸੀਂ ਇੰਨੇ ਇਕੱਠੇ ਟਾਈਮ ਲਈ ਇਕੱਠਾ ਟਾਈਮ ਬਤੀਤ ਨਹੀਂ ਸੀ ਕਰ ਸਕਦੇ।
ਹੂੰ ਨਹੀਂ ਕਰ ਸਕਦੇ, ਹਾਂ।
ਹੁਣ ਅਸੀਂ ਰੋਜ਼ ਇਕੱਠੇ ਹੁੰਦੇ ਹਾਂ, 2-3 ਘੰਟੇ ਅਸੀਂ ਸਪੈਂਡ ਕਰਦੇ ਹਾਂ, ਕੋ ਆਰਟਿਸਟ ਮਿਲਦੇ ਨੇ, ਬਹੁਤ ਅੱਛਾ ਲੱਗਦਾ। ਔਰ ਇਹ ਬਹੁਤ ਮਿਹਨਤ ਕਰ ਰਹੇ ਨੇ, ਬਹੁਤ ਜ਼ਿਆਦਾ ਮਿਹਨਤ ਕਰ ਰਹੇ ਨੇ। ਜਿੰਨਾ ਵੀ ਟਾਈਮ ਹੈ ਲਾਈਫ ਦੇ ਵਿੱਚ, ਰਾਤ ਨੂੰ ਮੇਰੇ ਖਿਆਲ ਬਹੁਤ ਘੱਟ ਸੌਂਦੇ ਹੋਣੇ, ਸਾਰੇ ਕੰਮ ਵੀ ਕਰਦੇ ਨੇ ਤੇ ਵਿੱਚ ਵੀ ਰੱਖਦੇ ਨੇ।
ਬਿਲਕੁਲ, ਉਹ ਜਿਹੜੀ ਚੀਜ਼ ਜਿਵੇਂ ਨਾ ਇੱਕ ਤਰ੍ਹਾਂ ਨਾਲ ਕਲਾ ਦਾ ਕੀੜਾ ਜਿਸ ਵਿਅਕਤੀ ਦੇ ਅੰਦਰ ਵੜ ਜਾਂਦਾ, ਉਹ ਕਹਿੰਦੇ ਆ ਵੀ ਭੁੱਖਾ ਤਾਂ ਰਹਿ ਸਕਦਾ ਪਰ ਕਲਾ ਤੋਂ ਬਿਨਾਂ ਨਹੀਂ ਰਹਿ ਸਕਦਾ। ਕਲਾ ਉਹਨਾਂ ਦੀ ਖੁਰਾਕ ਬਣ ਜਾਂਦੀ ਹੈ।
ਇਹਦੇ ਵਿੱਚ ਸਾਡੇ ਮਤਲਬ ਕਿ ਤਿੰਨ ਹੋਰ ਕਲਾਕਾਰ ਹੈ, ਉਹ ਮੈਂ ਉਹਨਾਂ ਦੇ ਨਾਂ ਲੈਣਾ।
ਹੂੰ। ਹਾਂ, ਬਿਲਕੁਲ ਬਿਲਕੁਲ।
ਮਨਪ੍ਰੀਤ ਮਰਿਆਤ ਹੈ, ਉਹਨੇ ਦੋ ਰੋਲ ਕਰਨੇ ਆ।
ਰੈਤ, ਹਾਂਜੀ। ਅੱਛਾ।
ਇੱਕ ਲੜਕੀ ਪਹਿਲੀ ਵਾਰੀ ਸਾਡੇ ਨਾਲ ਰੋਲ ਕਰ ਰਹੀ ਹੈ, ਪ੍ਰੀਤ ਕੌਰ ਚਹਿਲ, ਉਹ ਬਹੁਤ ਵਧੀਆ ਰੋਲ ਕਰ ਰਹੀ ਹੈ।
ਹੂੰ। ਓਕੇ।
ਅਤੇ ਗੁਰਨਾਮ ਸਿੰਘ ਥਾਂਦੀ ਕਰ ਰਹੇ ਨੇ।
ਹਾਂਜੀ ਹਾਂਜੀ। ਇਹ ਤੁਹਾਡੇ ਪਹਿਲੇ ਨਾਟਕਾਂ ਦੇ ਵਿੱਚ ਵੀ ਆਪਣੇ ਮਨਪ੍ਰੀਤ ਨੇ ਪਹਿਲਾਂ ਵੀ ਪਿਛਲੇ ਤੁਹਾਡੇ ਨਾਟਕ ਦੇ ਵਿੱਚ,
ਅਤੇ ਹਾਂ, ਮਨਪ੍ਰੀਤ ਨੇ ਪਹਿਲਾਂ ਕਿ ਹਾਂ ਪੀਟਰ ਕੈਨੇਡੀਅਨ 'ਚ ਮੈਲੇ ਹੱਥ 'ਚ ਕੀਤਾ।
ਹਾਂ, ਮੇਰੇ ਹੱਥ ਦੇ ਵਿੱਚ ਉਹਦਾ ਬਹੁਤ ਵੱਡਾ।
ਅਤੇ ਇਹਦਾ ਇਹ ਹੈ ਵੀ ਇਹਦੀ ਕਾਸਟ ਅਸੀਂ ਇਸ ਕਰਕੇ ਛੋਟੀ ਰੱਖੀ ਹੈ ਵੀ ਸਾਨੂੰ ਕਿਤੇ ਬਾਹਰ ਜਾਣਾ ਪਵੇ ਅਤੇ ਫਿਰ ਸਾਡੇ ਸ਼ੋਅ ਵੱਧ ਹੋ ਸਕਦੇ ਆ।
ਵੱਧ ਕੇ
ਅਤੇ 8 ਤਰੀਕ ਸਤੰਬਰ ਨੂੰ ਇਹ ਨਾਟਕ ਸਾਡਾ ਐਡਮਿੰਟਨ ਪਰਮਜੀਤ ਗਿੱਲ,
ਐਡਮਿੰਟਨ। ਹੂੰ ਹੂੰ।
ਪੰਜਾਬੀ ਹੈਰੀਟੇਜ ਉਹਨਾਂ ਦਾ ਥੀਏਟਰ ਹੈ, ਉਹ ਕਰਾ ਰਹੇ।
ਹਾਂਜੀ
ਅਤੇ ਉਹਨਾਂ ਦੇ ਨਾਲ ਸਾਡਾ ਦੋਸਤ ਹੈਗੀ ਆ ਅੰਮ੍ਰਿਤਪਾਲ ਸਿੰਘ ਗਰੇਵਾਲ ਹੈ, ਅਤੇ ਉਹ ਵੀ ਸਾਡੀ ਸਪੋਰਟ ਕਰ ਰਹੇ ਨੇ।
ਹਾਂਜੀ।
ਤੇ ਬਖਸ਼ਮੈਨ ਤੇ ਉਹ
ਅਤੇ
14 ਨੂੰ ਇੱਥੇ ਆਪਣੇ
14 ਸਤੰਬਰ ਨੂੰ ਇੱਥੇ ਬੈਲ ਸੈਂਟਰ 'ਚ, ਹਾਂ, 6:30 ਵਜੇ।
ਸਰੀ ਦੇ ਵਿੱਚ ਬੈਲ ਸੈਂਟਰ 6:30 ਵਜੇ। ਹਾਂ, ਆਮ ਇੱਕ ਮੁਹਾਵਰਾ ਹੈਗਾ ਆਪਣੇ ਵੀ ਉਲਟੀ ਗੰਗਾ ਭੋਏ ਨੂੰ, ਬਹੋਏ ਭੋਏ ਨੂੰ, ਹੈ ਨਾ। ਅਤੇ ਆਮ ਤੌਰ 'ਤੇ ਅਸੀਂ ਸੁਣਦੇ ਹੁੰਦੇ ਸੀ ਵੀ ਜਿਹੜੇ ਉਹ ਪੰਜਾਬ ਤੋਂ ਨਾਟਕਕਾਰ ਨਾਟਕ ਲੈ ਕੇ ਇੱਥੇ ਬਾਹਰਲੇ ਦੇਸ਼ਾਂ 'ਚ ਖੇਡਣ ਆਉਂਦੇ ਆ, ਇੱਕ ਗੁਰਦੀਪ ਹੀ ਆ ਬੰਦਾ ਵੀ ਜਿਹੜਾ ਬਾਹਰਲੇ ਦੇਸ਼ ਤੋਂ ਨਾਟਕ ਲਿਜਾ ਕੇ ਪੰਜਾਬ 'ਚ ਖਿਡਾ ਰਿਹਾ।
ਇਹ 2008 ਦੇ ਵਿੱਚ ਹੀ ਇੱਕ ਨਾਟਕ ਅਨਮੋਲ ਕੌਰ ਦਾ ਲਿਖਿਆ ਸੀ,
ਹਾਂਜੀ ਹਾਂਜੀ।
ਰਿਸ਼ਤੇ।
ਰਿਸ਼ਤੇ ਨਾਟਕ, ਬਹੁਤ ਕਮਾਲ ਦੀ ਸਕ੍ਰਿਪਟ ਸੀ ਸਾਡੀ, ਉਹ 'ਤੇ ਬੜੀ ਮਿਹਨਤ ਕੀਤੀ ਸੀ।
ਹਾਂ ਹਾਂ
ਇੱਥੇ ਬਹੁਤ ਸ਼ੋਅ ਕੀਤੇ। ਫਿਰ ਮੈਂ ਸਾਰਿਆਂ ਨੂੰ ਕਿਹਾ, ਮੈਂ ਕਿਹਾ ਵੀ ਪਲੇ ਬਹੁਤ ਵਧੀਆ ਹੈ, ਇਹ ਸਾਡਾ ਪਲੇ ਦੀ ਜਿਹੜਾ ਸਬਜੈਕਟ ਹੈ ਇਹ ਪੰਜਾਬ 'ਚ ਲਈ ਵੀ ਫਿੱਟ ਹੈ, ਇੱਥੇ ਲਈ ਫਿੱਟ ਹੈ।
ਹੂੰ ਹੂੰ
ਅਤੇ ਉਹ ਕਹਿੰਦੇ ਵੀ ਠੀਕ ਹੈ। ਫਿਰ ਅਸੀਂ ਉੱਥੇ 8 ਸ਼ੋਅ ਕੀਤੇ ਵੱਖਰੀ ਵੱਖਰੀ ਥਾਵਾਂ 'ਤੇ।
ਪੰਜਾਬ ਦੇ ਵਿੱਚ 8 ਸ਼ੋਅ ਕਰੇ, ਕਿਸ ਤਰ੍ਹਾਂ ਮਤਲਬ ਰਿਸਪੌਂਸ ਮਿਲਿਆ?
ਹਾਂ, ਪੰਜਾਬ ਦੇ। ਬਹੁਤ ਵਧੀਆ ਰਿਸਪਾਂਸ, ਬਹੁਤ ਹੀ ਵਧੀਆ।
ਔਰ ਉਹਨਾਂ ਨੇ ਇਹ ਕਿਵੇਂ ਮੈਂ ਇਸ ਚੀਜ਼ ਨੂੰ ਕਿਸ ਤਰ੍ਹਾਂ ਲਿਆ ਵੀ ਨਾਟਕ ਇੰਨਾ ਬਾਹਰ ਵੀ ਡਿਵੈਲਪ ਹੋ ਗਿਆ ਤੇ ਉਹ ਇੱਥੇ ਆ ਕੇ ਖੇਡ ਰਹੇ ਨੇ?
ਦੇਖੋ, ਇਹ ਤਾਂ ਡਿਵੈਲਪ ਜਿੱਦਾਂ ਮੈਨੂੰ ਭਾਜੀ ਗੁਰਸ਼ਰਨ ਹੋਰਾਂ ਨੇ ਜਦੋਂ ਮੈਂ ਇੱਥੇ ਪਹੁੰਚਿਆ ਸੀ, ਕਹਿੰਦੇ ਭੁੱਲਰ ਯਾਰ ਤੂੰ ਸਾਨੂੰ ਛੱਡ ਕੇ ਚਲਾ ਗਿਆ ਉੱਥੇ ਪੱਛਮੀ ਦੇਸ਼ਾਂ 'ਚ, ਉੱਥੇ ਕੀ ਕਰੇਗਾ, ਸਾਰਾ ਕੁਛ ਮੁੱਕ ਜਾਣਾ ਤੇਰਾ।
ਹਾਂ ਹਾਂ
ਪਰ ਮੈਨੂੰ ਉਹਨੇ ਗੱਲ ਨੇ, ਜਦੋਂ ਵੀ ਉਹ ਗੱਲ ਮੇਰੇ ਮਾਇੰਡ 'ਚ ਆਉਂਦੀ ਹੈ, ਮੈਂ ਲਗਾਤਾਰ,
ਤਾਂ ਉਹ ਇੱਥੇ ਵੀ ਤੁਹਾਡੇ ਹੁੰਦਾ। ਹਾਂ
ਮੈਂ 2004 ਦੇ ਵਿੱਚ ਅਕੈਡਮੀ ਸੀਗੀ ਹੋਲੀ, ਉਦੋਂ ਪਹਿਲਾਂ ਵੀ ਅਸੀਂ ਕਰ ਕੀਤਾ, ਪਰ
ਓਕੇ
ਪਹਿਲਾਂ ਵੀ ਉਹ ਆਪਾਂ ਅਕੈਡਮੀਆਂ ਦੂਸਰੀਆਂ ਵੀ ਓਪਨ ਕਰੀਆਂ ਸੀ, ਤਰਵੈਣੀ।
ਹਾਂ ਦੂਸਰਿਆਂ ਦੇ ਨਾਲ। ਅਤੇ 2004 ਤੋਂ ਹੁਣ ਤੱਕ ਸਾਡਾ ਸਫ਼ਰ ਪੂਰਾ ਮਤਲਬ ਕਿ ਇੱਦਾਂ ਹੀ ਚੱਲ ਰਿਹਾ। ਅਤੇ ਉਹਦੇ ਵਿੱਚ ਨਾਟਕ ਵੀ, ਫਿਲਮਾਂ ਵੀ, ਅਤੇ ਜਿਹੜਾ ਮੈਂ ਬੱਚਿਆਂ ਦੇ ਨਾਲ ਕੰਮ ਕੀਤਾ ਇੱਥੇ, ਉਹ ਬੱਚਿਆਂ ਨੂੰ ਕਲਚਰ ਦੇ ਨਾਲ ਕਿਵੇਂ ਅਸੀਂ ਜੋੜਿਆ ਕਿ ਆਈਟਮ ਕਰਕੇ, ਇਹ ਨਹੀਂ ਦੱਸਣਾ ਵੀ ਡੋਲੂ ਇਹ ਡੋਲੂ ਹੁੰਦਾ, ਨਹੀਂ, ਆਈਟਮ ਕੀਤੀ ਉਹਦੇ 'ਚ ਡੋਲੂ ਲਿਆਂਦਾ ਅਤੇ ਉਹ ਆਪਣੇ ਆਪ ਹੀ ਬੱਚੇ ਬੋਲਣ ਲੱਗ ਗਏ ਵੀ ਆਹ ਡੋਲੂ ਹੈ।
ਹੂੰ ਹੂੰ ਹੂੰ
ਸੋ ਬਹੁਤ ਸੁਰਿੰਦਰ ਕੌਰ ਦੇ ਗੀਤਾਂ ਨੂੰ ਲੈ ਕੇ ਸੰਗੀਤ ਨਾਟਕ ਤਿਆਰ ਕੀਤਾ।
ਹੂੰ। ਗੁਰਸ਼ਰਨ ਸਿੰਘ ਹੋਰਾਂ ਦੇ ਲਾਏ ਹੋਏ ਬੂਟੇ ਅੱਜ ਵੀ ਦੁਨੀਆ ਦੇ ਵਿੱਚ ਖੁਸ਼ਬੋਈ ਉਹਨਾਂ ਦੀ ਫੈਲਾ ਰਹੇ ਨੇ। ਜਿਸ ਤਰ੍ਹਾਂ ਡਾਕਟਰ ਸਾਹਿਬ ਸਿੰਘ ਪਿੱਛੇ ਆਏ ਸੀ, ਕੇਵਲ ਧਾਲੀਵਾਲ ਹੋਣੀ, ਅਤੇ ਤੁਸੀਂ ਖੁਦ ਉਹਦੇ ਵਿੱਚ, ਹੋਰ ਬਹੁਤ ਸਾਰੇ ਇਸ ਤਰ੍ਹਾਂ ਹੈਗੇ ਨਾ।
ਜੀ ਜੀ
ਮੇਰਾ ਖਿਆਲ ਆ ਇੱਕ ਵਿਅਕਤੀ ਜਦੋਂ ਉਹਨਾਂ ਦੇ ਲੱਗੇ ਹੋਏ ਬੂਟੇ ਐਂ ਫੈਲ ਜਾਂਦੇ ਆ, ਉਹ ਵਿਅਕਤੀ ਨਾਲ ਰਹਿ ਕੇ ਇੱਕ ਸੰਸਾਰ ਹੀ ਬਣ ਜਾਂਦਾ।
ਇੱਕ ਹਾਂਜੀ, ਇੱਕ ਮੈਂ ਹੋਰ ਵੀ ਜਿਹੜੀ ਫਿਲਮ ਦੀ ਮੇਰੇ ਡਾਇਲੌਗ ਸੀਗੇ, ਉਹ ਔਲਖ ਸਾਹਿਬ, ਅਜਮੇਰ ਸਿੰਘ ਔਲਖ ਹੋਰਾਂ ਨਾਲ ਮੈਂ ਕੰਮ ਕੀਤਾ, ਮੈਨੂੰ ਬਹੁਤ ਵਧੀਆ ਲੱਗਿਆ ਉਹਨਾਂ ਨਾਲ, ਮੈਂ ਕਦੇ ਵੀ ਉਹਨਾਂ ਨੂੰ ਮਿਸ ਨਹੀਂ ਕਰ ਸਕਦਾ।
ਹਾਂਜੀ, ਅਜਮੇਰ ਸਿੰਘ ਔਲਖ ਨੇ, ਉਹ ਮੇਰੇ ਖਿਆਲ ਤਿਲਕਣ ਦੇ ਉਹਨਾਂ ਨੇ
ਤਿਲਕਣ ਦੇ ਵੀ ਸੀ ਅਤੇ ਕੰਮੋਂ ਦੇ ਵੀ, ਕੰਮੋਂ ਦੇ ਬਖਸ਼ਿੰਦਰ ਦੇ ਵੀ ਸੀਗੇ, ਉਹਦੀ ਵੀ ਸਕ੍ਰਿਪਟ ਸੀ ਸਾਰੀ।
ਕੰਮ ਦੇ। ਹਾਂਜੀ,
ਅਤੇ ਬਖਸ਼ਿੰਦਰ ਵੀ ਇੱਥੇ ਆ ਜੋ, ਉਹ ਵੀ ਸਾਡੇ ਬੜੇ ਬਹੁਤ ਵਧੀਆ ਮਿੱਤਰ ਹੈ।
ਹਾਂ ਆਪਣੇ ਕੋਲ।
ਸੋ ਮਤਲਬ ਕਹਿਣ ਦਾ ਮਤਲਬ ਵੀ ਜਿਹੜੀ ਗੱਲ ਨਾਟਕ ਦੀ ਇੱਥੇ ਗੱਲ ਮੁੱਕਦੀ ਵੀ ਨਾਟਕ ਦੇਖਣ ਤੋਂ ਬਾਅਦ ਦਰਸ਼ਕ ਕਿਵੇਂ ਤੁਹਾਡੇ ਦੂਸਰੇ ਵਾਰੀ ਨਾਟਕ ਕਰੋਂ ਕਿਉਂ ਜਾਵੇ ਵੇਖਣ, ਇਹ ਸਭ ਤੋਂ ਵੱਡੀ ਗੱਲ ਹੈ।
ਹੂੰ
ਤੋ ਸਾਡਾ ਜਿਹੜਾ ਜਿੰਨਾ ਮੈਂ ਹੁਣ ਤੱਕ ਨਾਟਕਾਂ ਦੇ ਲਈ ਕੰਮ ਕੀਤਾ ਉਹ ਇਸੇ ਕਰਕੇ ਹੈ ਵੀ ਜਿਹੜਾ ਗੱਲ ਹੈ ਜਿਹੜੀ, ਉਹ ਗੱਲ ਸਾਡੇ ਇੱਥੋਂ ਦੀ ਹੈ।
ਹੂੰ ਹੂੰ
ਜਿਹੜਾ ਸਾਡੀ ਇੱਥੇ ਦੀ ਕਮਿਊਨਿਟੀ ਇੰਨੀ ਵੱਡੀ ਹੋ ਗਈ, ਤਾਂ ਅਸੀਂ ਗੱਲ ਜਿਹੜੀ ਕਰਨੀ ਹੈ ਉਹ ਸਾਡੀਆਂ ਸਮੱਸਿਆ ਕੀ ਹੈ, ਸਾਡੇ ਚੰਗੇਪਣ ਕੀ ਹੈ, ਕੀ ਉਹ ਸਾਰਾ ਕ੍ਰੀਏਟ ਇੱਥੋਂ ਹੋਇਆ।
ਬਿਲਕੁਲ। ਹੂੰ। ਜਿਹੜੀ ਆਡੀਅੰਸ ਦੇਖਣ ਆਉਣੀ ਆ, ਇਹ ਉਹਨਾਂ ਦੇ ਘਰਾਂ ਦੀ, ਉਹਨਾਂ ਦੇ ਪਿੰਡ ਦੀ, ਉਹਨਾਂ ਦੇ ਆਲੇ ਦੁਆਲੇ, ਉਹਨਾਂ ਦੀ ਗਲੀਆਂ ਦੀ ਕਹਾਣੀ ਆ ਇਹਦੇ ਵਿੱਚ।
ਹਾਂ,
ਉਹਨਾਂ ਦੀਆਂ ਜਿਹੜੀਆਂ ਈਵੈਂਟਸ ਨੇ ਅੱਜ ਕੱਲ੍ਹ ਸਾਡੇ ਸਮਾਜ 'ਚ ਵਾਪਰ ਰਹੀਆਂ, ਉਹਦੀ ਗੱਲ ਤੁਸੀਂ ਕਰ ਰਹੇ ਹੋ ਇਸ ਨਾਟਕ ਦੇ ਵਿੱਚ।
ਬਿਲਕੁਲ ਬਿਲਕੁਲ, ਬਹੁਤ ਕਮਾਲ ਦੀ ਜਿਹੜੀ ਸਕ੍ਰਿਪਟ ਹੈ ਜੀ ਇਹ।
ਰਿਸ਼ਤਿਆਂ ਦੀ ਟੁੱਟ ਭੱਜ। ਤੁਸੀਂ ਹੁਣ ਜਿਹੜਾ ਇਹ ਨਾਟਕ ਆ, ਜਿਸ ਤਰ੍ਹਾਂ ਪਹਿਲਾਂ ਤੁਸੀਂ ਪੰਜਾਬ ਦੇ ਵਿੱਚ ਰਹਿੰਦੇ ਹੋਏ
ਜੀ ਜੀ,
ਕਿਹੜੇ ਲੇਖਕਾਂ ਦੇ ਨਾਟਕ, ਮੈਨੂੰ ਪਤਾ ਤੁਸੀਂ ਇੱਕ ਪਾਤਰੀ ਨਾਟਕ ਜਿਹੜਾ ਪਾਲੀ ਭੁਪਿੰਦਰ ਹੋਰਾਂ ਦਾ ਪਿਆਸਾ ਕਾਂ ਵੀ ਇਕੱਲਿਆਂ ਨੇ ਖੇਡਿਆ ਹੋਇਆ,
ਹਾਂ ਜੀ ਜੀ ਜੀ, ਮੈਂ ਕੀਤਾ ਜੀ, ਬਹੁਤ ਬਹੁਤ ਖੂਬਸੂਰਤ ਸਕ੍ਰਿਪਟ ਹੈ ਜੀ। ਔਰ ਪਾਲੀ ਸਾਹਿਬ ਦੀ ਵਿਸ਼ੇਸ਼ਤਾ ਇਹ ਹੈ ਕਿ ਜਿਹੜਾ ਉਹ ਨਾਟਕ ਲਿਖਦੇ ਨੇ, ਲਿਖਦੇ ਵਕਤ ਇਸ ਚੀਜ਼ ਦਾ ਬਹੁਤ ਖਿਆਲ ਰੱਖਦੇ ਨੇ ਕਿ ਖੇਲਿਆ ਕਿਵੇਂ ਜਾਣਾ ਹੈ, ਸਟੇਜ ਤੇ ਸਮੱਸਿਆ ਨਾ ਆਏ।
ਖੇਲਿਆ ਗਿਆ ਪਹਿਲਾਂ। ਹਾਂ,
ਤੇ ਜਿੰਨੇ ਵੀ ਉਹਨਾਂ ਦੇ ਨਾਟਕ ਨੇ ਸਾਰੇ ਬਹੁਤ ਵੈਲ ਮੈਨੇਜਡ ਨੇ ਸਟੇਜ ਦੇ ਹਿਸਾਬ ਨਾਲ। ਔਰ ਪਿਆਸਾ ਕਾਂ ਮੈਂ ਇੱਕੋ ਹੀ ਉਹਨਾਂ ਦਾ ਕੀਤਾ, ਬਹੁਤ ਪਿਆਰੀ ਸਕ੍ਰਿਪਟ ਹੈ ਔਰ ਅਸੀਂ ਉਸ ਨੂੰ ਇੰਜੋਏ ਕੀਤਾ। ਇੱਕ ਸੋਲੋ ਪਲੇ ਹੈ ਤੇ
ਜਸਕਰਨ ਨੇ ਵੀ ਇੱਥੇ ਸਾਡੇ ਪਿਆਸਾ ਕਾਂ ਇਕੱਲੇ ਨੇ ਕੀਤਾ ਹੋਇਆ, 1.5 ਘੰਟੇ ਦਾ ਪਲੇ।
ਹਾਂ ਜੀ, 1.5 ਘੰਟੇ ਦਾ ਪਲੇ ਹੈ ਸਟੇਜ ਤੇ।
ਔਰ ਅਸੀਂ ਵੀ ਨੋ ਕਿ ਉਹਦੇ ਕਿੰਨਾ ਕਿੰਨਾ ਮਤਲਬ ਪਾਵਰਫੁਲ ਹੈਗਾ ਉਹ।
ਬਹੁਤ ਟਫ ਹੈ ਜੀ, ਬਹੁਤ ਮੁਸ਼ਕਲ ਹੈ ਬਹੁਤ।
ਔਰ ਇੱਕ ਪਾਤਰ ਤੁਸੀਂ ਹੁਣ ਜਿਵੇਂ ਇੱਕ ਪਾਤਰ ਵਾਲਾ ਜਿਹੜਾ ਨਾਟਕ ਹੁੰਦਾ, ਅਸੀਂ ਤਾਂ ਬੈਠੇ ਦੇਖ ਲੈਂਦੇ ਹਾਂ, ਕਈ ਵਾਰ ਇਹ ਵੀ ਹੁੰਦਾ ਹੈਗਾ ਬੰਦਾ ਕਹਿੰਦਾ ਲੈ ਵੀ ਇੱਧਰ ਉੱਧਰ, ਪਰ ਇੱਕ ਪਾਤਰੀ ਨਾਟਕ ਦੇ ਵਿੱਚ ਇੱਕ ਤਾਂ ਇੰਨਾ ਸਕ੍ਰਿਪਟ ਨੂੰ ਯਾਦ ਰੱਖਣਾ, ਫਿਰ ਉਹ ਸਕ੍ਰਿਪਟ ਦੇ ਹਿਸਾਬ ਨਾਲ ਮਨੋਭਾਵ ਆਪਣਾ ਉਹ ਦਿਖਾਉਣਾ, ਇਹ ਕਿਵੇਂ ਕਰ ਲੈਂਦੇ ਹੋ ਤੁਸੀਂ?
ਜੀ ਜੀ, ਇਹ ਜੇ ਤੁਸੀਂ ਇਹ ਇਸ ਨੂੰ ਆਪਾਂ, ਮੈਂ ਕਨਫਰਮ ਇਸ ਵਿਚਾਰਾਂ ਦੇ ਪੂਰੇ ਹੱਕ ਦੇ ਵਿੱਚ ਹਾਂ, ਚਾਹੇ ਤੁਸੀਂ 40 ਬੰਦੇ ਸਟੇਜ ਤੇ ਲੈ ਆਓ, ਚਾਹੇ ਇੱਕ ਬੰਦਾ ਸਟੇਜ ਤੇ ਲਿਆਏ, ਲੋਕਾਂ ਨੂੰ ਜਿਨ੍ਹਾਂ ਨੂੰ ਤੁਸੀਂ ਨਾਟਕ ਦਿਖਾ ਰਹੇ ਹੋ ਉਹਨਾਂ ਕੋਲ ਮੈਸੇਜ ਸਹੀ ਜਾਣਾ ਚਾਹੀਦਾ ਤੇ ਉਹਨਾਂ ਨੂੰ ਪਸੰਦ ਆਉਣਾ ਚਾਹੀਦਾ।
ਹੂੰ ਹੂੰ, ਬਿਲਕੁਲ।
ਜੇ 50 ਬੰਦੇ ਸਟੇਜ ਤੇ ਕੰਮ ਕਰਦੇ ਲੋਕਾਂ ਨੂੰ ਬੋਰ ਕਰਦੇ ਨੇ, ਪਰਪਸ ਡਿਫੀਟ ਕਰਦੇ ਨੇ, ਕੋਈ ਫਾਇਦਾ ਨਹੀਂ।
ਹਾਂ, ਫਾਇਦਾ ਨਹੀਂ।
ਇੱਕ ਬੰਦਾ ਉਨੀ ਉਹ ਮਿਹਨਤ ਕਰਕੇ ਸਟੇਜ ਤੇ ਲੋਕਾਂ ਨੂੰ ਉਹਨਾਂ ਦੀ ਇਮਾਨਦਾਰੀ ਨਾਲ ਕੰਮ ਕਰਦਾ, ਐਂਟਰਟੇਨ ਕਰਦਾ, ਤਾਂ ਬਹੁਤ ਬੜੀ ਗੱਲ ਹੈ।
ਹਾਂ, ਐਂਟਰਟੇਨ ਕਰਦਾ।
ਹਾਂ, ਮੈਂ ਮੰਨਦਾ ਕਿ ਉਸ ਕਲਾਕਾਰ ਲਈ ਤਾਂ ਬਹੁਤ ਔਖਾ ਹੈ। ਹੁਣ ਜਦੋਂ ਮੈਂ ਪਿਆਸਾ ਕਾਂ ਮੈਂ ਜੌਬ ਦੇ ਨਾਲ ਕੀਤਾ ਤੇ ਟਾਈਮ ਬਹੁਤ ਲਿਮਟਿਡ ਹੁੰਦਾ ਹੈ।
ਹੂੰ,
ਤੁਸੀਂ ਯਕੀਨ ਮੰਨੋਗੇ, ਇੱਕ ਵਾਰ ਉਹਦੀ ਸਕ੍ਰਿਪਟ ਰੀਡ ਕਰਨ ਦੇ ਲਈ 1.5 ਘੰਟਾ ਲੱਗਦਾ ਹੈ, 1:30।
ਹਾਂ, ਬਿਲਕੁਲ ਬਿਲਕੁਲ।
ਜੇ ਉਹਨੂੰ ਮੈਂ ਦੋ ਵਾਰ ਜਾਂ ਤਿੰਨ ਵਾਰ ਪੜ੍ਹਨਾ ਚਾਹਾਂਗਾ ਤਾਂ ਮੈਨੂੰ 4.5 5 ਘੰਟੇ ਚਾਹੀਦੇ ਨੇ।
ਉਹਦੇ ਵਿੱਚ ਫਿਰ ਹੈ ਸੀਨ ਨੇ, ਸਿਮਿਲਰਿਟੀਜ਼ ਹੈ, ਇਨਸੀਡੈਂਟਸ ਨੇ। ਸਟੇਜ ਤੇ ਜਾਂਦੇ ਵਕਤ ਹਲਕਾ ਜਿਹਾ ਵੀ ਤੁਹਾਨੂੰ ਕੋਈ ਪ੍ਰੋਬਲਮ ਆ ਗਈ, ਤੁਹਾਨੂੰ ਇਹ ਨਹੀਂ ਪਤਾ ਲੱਗਦਾ ਕਿ ਤੁਹਾਡਾ ਸੀਨ ਕਿਹਦੇ ਨਾਲ ਜੁੜ ਗਿਆ। ਤੇ ਮਤਲਬ ਕਿ ਐਕਟਰ ਨੂੰ ਵੈਲ ਰਿਹਰਸਲਡ ਹੋਣਾ ਚਾਹੀਦਾ ਔਰ ਕਲਾਕਾਰ ਉਸ ਜੋ ਵੀ ਐਕਟਰ ਕਰਦਾ ਹੈ, ਜਿਨ੍ਹਾਂ ਨੇ ਵੀ ਕੀਤਾ, ਉਸ ਨੂੰ ਜੀਂਦੇ ਨੇ। ਇੱਕ ਇੱਕ ਚੀਜ਼ ਦਾ ਉਹਨਾਂ ਨੂੰ ਪਤਾ ਹੁੰਦਾ ਕਿ ਆਹ ਘਟਨਾ ਹੁਣ ਵਾਪਰਨੀ ਆ, ਇਸ ਤਰ੍ਹਾਂ ਵਾਪਰਨੀ ਆ। ਹੁਣ ਜਿਸ ਤਰ੍ਹਾਂ ਇਹ ਅਸੀਂ ਹੁਣ ਇਹ ਨਾਟਕ ਕਰ ਰਹੇ ਹਾਂ, ਇਹ 'ਚ ਕਰਮ ਸਿੰਘ ਦਾ ਕਰੈਕਟਰ ਕਰਮ ਸਿੰਘ ਦਾ ਸੇਮ ਹੈ, ਹਰ ਸੀਨ ਦੇ ਵਿੱਚ ਕਰਮ ਸਿੰਘ ਹੈ, ਮੋਤੀ ਨਾਲ ਹੈ, ਆਪਣੀ ਵਾਈਫ ਦੀ ਯਾਦਾਂ ਦੇ ਵਿੱਚ ਹੈ, ਵਾਈਫ ਉਹਦੀ ਯਾਦਾਂ ਚ ਆਉਂਦੀ ਹੈ, ਫਿਰ ਬੇਟੀ ਹੈ, ਇਹਦੀ ਮੋਤੀ ਹੈ। ਸਾਰੇ ਪਾਤਰ ਕਰਮ ਸਿੰਘ ਦੇ ਇੰਟਰੈਕਸ਼ਨ ਕਰਦੇ ਨੇ, ਉਹਦੇ ਨਾਲ ਜੁੜਦੇ ਨੇ, ਗੱਲਬਾਤ ਕਰਦੇ ਨੇ, ਸਟੋਰੀ ਜੋੜਦੇ ਨੇ। ਹੁਣ ਦੇਖੋ ਕਿੰਨੀ ਖੂਬਸੂਰਤ ਗੱਲ ਹੈ ਕਿ ਇਨਸਾਨ ਨਾਲੋਂ ਇੱਕ ਜਾਨਵਰ ਜਿਹਦਾ ਡੌਗ ਮੋਤੀ ਹੈ, ਜ਼ਿਆਦਾ ਦਰਦ ਵੰਡਾ ਸਕਦਾ ਹੈ, ਜ਼ਿਆਦਾ ਨੇੜੇ ਹੋ ਸਕਦਾ ਹੈ, ਜ਼ਿਆਦਾ ਆਪਣੀ ਫੀਲਿੰਗ ਸ਼ੇਅਰ ਕਰ ਸਕਦਾ ਹੈ। ਬਹੁਤ ਔਖਾ ਹੈ ਔਰ ਇਹ ਗੱਲ ਬਹੁਤ ਜ਼ਿਆਦਾ ਮਾਇਨੇ ਰੱਖਦੀ ਹੈ ਜਦੋਂ ਬੰਦਾ ਜ਼ਿੰਦਗੀ 'ਚ ਇਕੱਲਾ ਰਹਿ ਜਾਂਦਾ ਹੈ, ਸਭ ਕੁਝ ਕਮਾਉਣ ਤੋਂ ਬਾਅਦ ਉਸਦਾ ਏਜ ਫੈਕਟਰ ਕੁਝ ਵੀ, ਉਹਨੂੰ ਲੱਗਦਾ ਕਿ ਹੁਣ ਦੁਨੀਆ 'ਚ ਕੋਈ ਮੇਰੀ ਗੱਲ ਸੁਣਨ ਨੂੰ ਤਿਆਰ ਨਹੀਂ ਹੈ, ਕਿਸੇ ਕੋਲ ਵਕਤ ਨਹੀਂ ਹੈ, ਆਪਣੇ ਦੂਰ ਹੋ ਗਏ ਨੇ, ਕਿਤੇ ਛੋਟੀ ਜਿਹੀ ਜਗ੍ਹਾ ਤੇ ਉਹ ਬੈਠਾ ਹੈ।
ਨਹੀਂ ਹੈ।
ਮੋਤੀ ਹੈ ਜਿਹੜੀ ਉਹਦੀ ਹਰ ਗੱਲ ਸੁਣਦਾ ਤੇ ਜਵਾਬ ਦਿੰਦਾ ਤੇ ਉਹਨੂੰ ਕਹਿੰਦਾ ਦੁਖੀ ਨਾ ਹੋ, ਮੈਂ ਹਾਂ ਨਾ ਤੇਰਾ ਮਿੱਤਰ, ਤੇਰਾ ਦੋਸਤ ਹਾਂ ਨਾ ਮੈਂ।
ਉਹਦਾ ਆਸਰਾ ਭਾਲਦਾ। ਆਪਾਂ ਸਮਾਂ ਦੌੜਿਆ ਜਾ ਰਿਹਾ, ਮੈਂ ਬੇਨਤੀ ਕਰਾਂਗਾ ਕਿ ਆਪਾਂ ਅਗਲੇ ਹਫਤੇ ਫੇਰ ਇਹ ਜਿੱਥੋਂ ਗੱਲ ਹੁਣ ਆਪਾਂ ਛੱਡੀ ਆ, ਇਹਨੂੰ ਦੁਬਾਰਾ ਸ਼ੁਰੂ ਕਰਦੇ ਹਾਂ।
ਉਹ ਆਸਰਾ ਭਾਲਦਾ ਜੀ। ਜੀ, ਠੀਕ ਹੈ ਜੀ।
ਤੇ ਅੱਜ ਅਸੀਂ ਪ੍ਰੋਗਰਾਮ ਨੂੰ ਇੱਥੇ ਹੀ ਸੰਪੂਰਨ ਕਰਦੇ ਹਾਂ। ਅਗਲੇ ਹਫਤੇ ਫੇਰ ਅਸੀਂ ਬੈਠ ਕੇ ਜਿੱਥੇ ਗੱਲ ਅਸੀਂ ਛੱਡੀ ਆ, ਇਹ ਤੋਂ ਹੀ ਸ਼ੁਰੂ ਕਰਾਂਗੇ। ਅਗਲੇ ਹਫਤੇ ਫੇਰ ਮਿਲਦੇ ਹਾਂ ਕਲਾ ਦੇ ਅੰਗ ਸੰਗ ਵਿੱਚ। ਉਦੋਂ ਤੱਕ ਲਈ ਤੁਹਾਡਾ ਸਾਡਾ ਸਾਰਿਆਂ ਦਾ ਰੱਬ ਰਾਖਾ।
ਤੁਹਾਡਾ ਜੀ।